ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। Welcome ਹੈ ਜੀ ਤੁਹਾਡਾ ਆਪਣੇ ਚੈਨਲ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੈ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਸਾਡੇ ਡਿਜ਼ਾਈਨ ਹੈ ਜਿਹੜੇ ਦੇਖ ਸਕਦੇ ਹੋ। ਇੱਕ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਡਿਜ਼ਾਈਨ ਸੂਟ ਰੈਡੀ ਕੀਤੇ। ਸਭ ਤੋਂ ਪਹਿਲਾਂ ਇਹ ਸੂਟ ਆਪਾਂ ਨੇ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਸਿਲਕ ਪਸ਼ਮੀਨੇ ਦਾ ਸਟੱਫ ਹੈ, ਮਜੈਂਟਾ ਕਲਰ ਹੈ ਸੂਟ ਦਾ ਤੇ ਇਸ ਤਰ੍ਹਾਂ ਦਾ ਆਪਾਂ ਰੈਡੀ ਕੀਤਾ। ਹੁਣ ਤੁਸੀਂ ਕਹੋਗੇ ਗਰਮੀਆਂ ਦੇ ਵਿੱਚ ਵੀ ਪਸ਼ਮੀਨੇ ਦੇ ਉੱਪਰ ਆਪਣੇ ਕੋਲ ਇਹ ਬਾਹਰਲੀਆਂ ਭੈਣਾਂ ਦੇ ਆਰਡਰ ਨੇਗੇ ਤੇ ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਾਂ ਨੇ ਨੈਕ ਦੇ ਉੱਪਰ ਵਰਕ ਕਰਿਆ ਹੋਇਆ, ਠੀਕ ਹੈ ਜੀ। ਤੇ ਬਹੁਤ ਸੋਹਣਾ ਇਹ ਵਰਕ ਕਰਿਆ ਹੋਇਆ ਹੈਗਾ ਤੇ ਮਿਰਰ ਲਾ ਕੇ ਆਪਾਂ ਨੇ ਜਿਹੜਾ ਕੰਮ ਹੈ ਇਹ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਨੈਕ ਰੈਡੀ ਕੀਤਾ ਹੋਇਆ ਹੈਗਾ ਤੇ ਇਹਦੇ ਦੋਨੋਂ ਸਾਈਡ ਇਸ ਤਰ੍ਹਾਂ ਆਪਾਂ ਨੇ ਫਲਾਰ ਹੈ ਜਿਹੜੇ ਰੱਖੇ ਹੋਏ ਨੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਵਰਕ ਵੀ ਤੇ ਡਿਜ਼ਾਈਨ ਵੀ, ਠੀਕ ਹੈ। ਤੇ ਇਹਦੇ ਘੇਰੇ ਦੇ ਉੱਪਰ ਆਪਾਂ ਕੋਈ ਵਰਕ ਨਹੀਂ ਕੀਤਾ ਹੋਇਆ ਤੇ ਇਹਦੀ ਬਾਹਾਂ ਦੇ ਉੱਪਰ ਲਓ ਜੀ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਆਪਾਂ ਇਹਦੀ ਬਾਂਹ ਦੇ ਉੱਪਰ ਬਣਾਇਆ ਹੋਇਆ ਹੈਗਾ। ਇਸ ਤਰ੍ਹਾਂ ਵੇਲ ਬਣਾ ਕੇ ਫਿਰ ਉੱਪਰ ਆਪਾਂ ਨੇ ਫਲਾਰ ਆ ਜਿਹੜਾ ਉਹ ਪਾਇਆ ਹੋਇਆ, ਠੀਕ ਹੈ ਜੀ। ਬਹੁਤ ਸੋਹਣਾ ਵਰਕ ਕਰਿਆ ਹੋਇਆ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਬਾਕੀ ਤੁਸੀਂ ਥ੍ਰੈਡ ਦੇਖ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ ਇਸ ਤਰ੍ਹਾਂ ਦਾ, ਠੀਕ ਹੈ। ਤੇ ਆਪਾਂ ਤੁਹਾਨੂੰ ਫੇਰ ਦਿਖਾ ਦਿੰਨੇ ਹਾਂ ਆਪਣਾ ਨੈਕ, ਇਸ ਤਰ੍ਹਾਂ ਨੈਕ ਰੈਡੀ ਕੀਤਾ ਹੋਇਆ ਹੈਗਾ ਤੇ ਕਲਰ ਵੀ ਦੇਖ ਸਕਦੇ ਹੋ, ਵਰਕ ਵੀ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਆਪਣਾ ਇਹ ਬਣ ਕੇ ਰੈਡੀ ਹੋਇਆ ਹੈ, ਆਪਾਂ ਨੂੰ ਸਟਿਚ ਭੇਜਣਾ ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਵੀ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਦੁਪੱਟਾ ਵੀ ਦਿਖਾਉਣੇ ਆਂਗੇ। ਹਾਂ, ਪਿਓਰ ਦਾ ਆਪਾਂ ਨੇ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਤੇ ਦੁਪੱਟਾ ਆਪਾਂ ਇਸ ਤਰ੍ਹਾਂ ਟਾਈ ਡਾਈ ਕੀਤਾ ਹੋਇਆ। ਲਓ ਜੀ, ਇਸ ਤਰ੍ਹਾਂ ਦਾ ਦੁਪੱਟਾ ਰੱਖਿਆ ਹੋਇਆ, ਬਹੁਤ ਸੋਹਣਾ ਆਪਾਂ ਦੁਪੱਟਾ ਰੈਡੀ ਕੀਤਾ ਹੈ ਤੇ ਦੁਪੱਟੇ ਨੂੰ ਲੇਸ ਹੈ ਜਿਹੜੀ ਆਪਾਂ ਨੇ ਦਿੱਤੀ ਹੋਈ ਹੈਗੀ, ਠੀਕ ਹੈ ਜੀ। ਤੇ ਗੁੰਮ ਲੇਸ ਲਾਈ ਹੋਈ ਹੈਗੀ, ਫਿਨਿਸ਼ਿੰਗ ਕੀਤੀ ਹੋਈ ਹੈ। ਤੁਸੀਂ ਦੁਪੱਟਾ ਕਿਸ ਤਰ੍ਹਾਂ ਦਾ ਲਗਾਉਣਾ, ਲੈਸ ਲਗਾਉਣੀ ਆ ਜਾਂ ਨਹੀਂ ਲਗਾਉਣੀ, ਤੁਸੀਂ ਸਾਨੂੰ ਦੱਸ ਸਕਦੇ ਹੋ। ਬਿਨਾਂ ਸਟਿਚਿੰਗ ਵੀ ਤੁਸੀਂ ਸੂਟ ਆ ਜਿਹੜੇ ਮੰਗਵਾ ਸਕਦੇ ਹੋ, ਠੀਕ ਹੈ ਜੀ। ਇਹ ਆਪਾਂ ਬਿਨਾਂ ਸਟਿਚ ਭੇਜਣਾਗਾ। ਤੇ ਅਗਲਾ ਸੂਟ ਇਹ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਉਦੋਂ ਇਹਦੇ ਨਾਲ ਆਪਾਂ ਦੁਪੱਟਾ ਨਹੀਂ ਦਿਖਾਇਆ ਸੀ, ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਨਾਲ ਦੁਪੱਟਾ ਰੈਡੀ ਕੀਤਾ, ਸੋਚਿਆ ਤੁਹਾਨੂੰ ਦਿਖਾ ਦਿੰਨੇ ਆ।
ਤੇ ਇਹ ਪਸ਼ਮੀਨੇ ਦੇ ਉੱਪਰ ਬਣਿਆ ਹੋਇਆ ਡਿਜ਼ਾਈਨ ਤੁਸੀਂ ਪਹਿਲਾਂ ਦੇਖ ਚੁੱਕੇ ਹੋ ਇਹ ਵਾਲਾ। ਤੇ ਇਹਦੇ ਨਾਲ ਆਪਾਂ ਦੁਪੱਟਾ ਹਾਂ ਪਿਓਰ ਦਾ ਰੱਖਿਆ ਹੋਇਆ, ਠੀਕ ਹੈ ਜੀ। ਤੇ ਦੁਪੱਟਾ ਇਸ ਤਰ੍ਹਾਂ ਆਪਾਂ ਫੋਰ ਸਾਈਡ ਟਾਈ ਡਾਈ ਕੀਤਾ ਹੋਇਆ ਤੇ ਸੈਂਟਰ ਦੇ ਵਿੱਚ ਬੇਸ ਕਲਰ ਰੱਖਿਆ ਹੋਇਆ, ਠੀਕ ਹੈ ਜੀ। ਜਿਹੜਾ ਦੁਪੱਟੇ ਦੀ ਕੁਆਲਿਟੀ ਆ, ਉਹ ਵੀ ਤੁਹਾਨੂੰ ਆਪਾਂ ਵਧੀਆ ਦੇਵਾਂਗੇ। ਬਹੁਤ ਸੋਹਣਾ ਦੁਪੱਟਾ, ਸੌਫਟ ਹੈ ਇਹ, ਸਿਰ ਤੇ ਟਿਕਣ ਵਾਲਾ ਦੁਪੱਟਾ। ਤੇ ਇਸ ਤਰ੍ਹਾਂ ਆਪਾਂ ਦੁਪੱਟੇ ਨੂੰ ਲੇਸ ਹੈ ਜਿਹੜੀ ਦਿੱਤੀ ਹੋਈ ਆ, ਠੀਕ ਹੈ। ਬਹੁਤ ਸੋਹਣਾ ਦੁਪੱਟਾ ਬਣ ਕੇ ਰੈਡੀ ਹੋਇਆ ਆ ਤੇ ਸੂਟ ਵੀ ਬਹੁਤ ਸੋਹਣਾ ਬਣਿਆ ਹੈ, ਵਰਕ ਵੀ ਬਹੁਤ ਸੋਹਣਾ ਕਰਿਆ ਹੋਇਆ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਇਹ ਵਰਕ ਹੈ ਜਿਹੜਾ ਕਰਵਾ ਸਕਦੇ ਹੋ। ਆਪਣੇ ਕੋਲ ਕਾਟਨ ਦਾ ਸਟੱਫ ਹੈਗਾ ਜਿਹੜਾ ਅਵੇਲੇਬਲ ਆ, ਤੁਸੀਂ ਉਹਦੇ ਉੱਪਰ ਵੀ ਇਹ ਡਿਜ਼ਾਈਨ ਬਣਵਾ ਸਕਦੇ ਹੋ, ਠੀਕ ਹੈ ਜੀ। ਸਕਰੀਨ ਦੇ ਉੱਪਰ ਪ੍ਰਾਈਸ ਆਪਾਂ ਤੁਹਾਨੂੰ ਵਿਦ ਦੁਪੱਟੇ ਨਾਲ ਸ਼ੋਅ ਕਰ ਦਾਂਗੇ। ਤੇ ਅਗਲਾ ਸੂਟ ਤੁਹਾਨੂੰ ਦਿਖਾਉਣੇ ਆ ਆਪਾਂ। ਇਹ ਵੀ ਆਪਣਾ ਕਾਟਨ ਦੇ ਉੱਪਰ ਬਣਿਆ ਹੋਇਆ ਇਹ, ਠੀਕ ਹੈ। ਇਹ ਆਪਾਂ ਸਟਿਚ ਕੀਤਾ ਹੋਇਆ। ਪਹਿਲਾਂ ਵੀ ਇਹ ਡਿਜ਼ਾਈਨ ਤੁਸੀਂ ਸਾਡਾ ਦੇਖ ਚੁੱਕੇ ਹੋ। ਇਸ ਤਰ੍ਹਾਂ ਆਪਾਂ ਸੈਂਟਰ ਪੈਨਲ ਬਣਾਏ ਹੋਏ ਨੇ, ਕਾਟਨ ਦਾ ਸਟੱਫ ਹੈ, ਇਸ ਤਰ੍ਹਾਂ ਚੈੱਕ ਦੇ ਵਿੱਚ ਹੈ ਇਹ, ਠੀਕ ਹੈ। ਵੈਸੇ ਇਹਨੂੰ ਲਾਈਨਿੰਗ ਦੀ ਲੋੜ ਨਹੀਂ ਸੀ ਤੇ ਆਪਾਂ ਨੇ ਜਿਹੜੇ ਸੈਂਟਰ ਪੈਨਲ ਨੇ ਇਹਦੇ ਕਰਕੇ ਆਪਾਂ ਲਾਈਨਿੰਗ ਲਾਈ ਆ, ਕਿਉਂਕਿ ਗਰਮੀ ਦੇ ਵਿੱਚ ਇਹ ਵਰਕ ਹੈ ਜਿਹੜਾ ਆਪਣੇ, ਠੀਕ ਹੈ ਜੀ, ਚੁਭੇ ਨਾ, ਕਿਉਂਕਿ ਜ਼ਿਆਦਾ ਗਰਮੀ ਦੇ ਵਿੱਚ ਇਸ ਤਰ੍ਹਾਂ ਦੇ ਕਢਾਈ ਵਾਲੇ ਸੂਟ ਪਾਉਣੇ ਔਖੇ ਹੋ ਜਾਂਦੇ ਆ। ਇਹ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਇਆ, ਸੈਂਟਰ ਪੈਨਲ ਪਾਏ ਹੋਏ ਨੇਗੇ, ਠੀਕ ਹੈ। ਤੇ ਜਿੰਨੀ ਆਪਣੀ ਲੈਂਥ ਆ ਉੱਥੇ ਤੱਕ ਪਾਏ ਹੋਏ ਨੇ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਬਾਕੀ ਥ੍ਰੈਡ ਕਲਰ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਪਾਏ ਹੋਏ ਨੇ ਤੇ ਇਸ ਤਰ੍ਹਾਂ ਵਿੱਚ ਡਾਟਸ ਦਿੱਤੇ ਹੋਏ ਨੇ, ਠੀਕ ਹੈ ਜੀ। ਤੇ ਸਟਿਚ ਕੀਤਾ ਹੋਇਆ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਬਣਾਇਆ ਹੋਇਆ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜਿਹੜਾ ਆਪਣਾ ਬਣ ਕੇ ਰੈਡੀ ਹੋਇਆਗਾ। ਸੂਟ ਵੀ ਬਹੁਤ ਸੋਹਣਾ ਬਣਿਆ ਹੋਇਆਗਾ। ਇਹ ਸਟਿਚ ਕੀਤਾ ਹੈ, ਇਹਨੂੰ ਆਪਾਂ ਪਾਈਪਿੰਗ ਦਿੱਤੀ ਹੋਈ ਹੈ ਤੇ ਇਸ ਤਰ੍ਹਾਂ ਆਪਾਂ ਇਹਦਾ ਨੈਕ ਰੈਡੀ ਕੀਤਾ ਹੋਇਆ। ਤੁਸੀਂ ਜਿਸ ਤਰ੍ਹਾਂ ਦਾ ਵੀ ਨੈਕ ਬਣਾਉਣਾ ਸਾਨੂੰ ਦੱਸ ਸਕਦੇ ਹੋ ਤੇ ਆਪਣੀ ਚੋਇਸ ਦਾ ਕੋਈ ਵੀ ਡਿਜ਼ਾਈਨ ਜਿਹੜਾ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਕਾਟਨ ਦਾ ਸਟੱਫ ਵੀ ਆਪਾਂ ਤੁਹਾਨੂੰ ਵਧੀਆ ਦੇਵਾਂਗੇ। ਬਹੁਤ ਸੋਹਣਾ ਸੌਫਟ ਜਿਹਾ ਇਹ ਸਟੱਫ ਹੈਗਾ। ਗਰਮੀਆਂ ਦੇ ਵਿੱਚ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ, ਬਿਨਾਂ ਲਾਈਨਿੰਗ ਵੀ ਸਟਿਚ ਕਰ ਸਕਦੇ ਹੋ। ਤੇ ਇਹਦੇ ਨਾਲ ਆਪਾਂ ਨੇ ਬਾਟਮ ਹੈ ਜਿਹੜੀ ਉਹ ਸਿੰਪਲ ਰੱਖੀ ਹੈ, ਬਾਟਮ ਦੇ ਉੱਪਰ ਕੋਈ ਵਰਕ ਨਹੀਂ ਹੈਗਾ। ਤੁਸੀਂ ਕਰਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦਾ ਵਰਕ ਵੀ ਬਾਟਮ ਦੇ ਉੱਪਰ ਕਰਵਾ ਸਕਦੇ ਹੋ ਤੇ ਇਸ ਤਰ੍ਹਾਂ ਦਾ ਵੀ ਕਰਵਾ ਸਕਦੇ ਹੋ, ਠੀਕ ਹੈ। ਇਹ ਤੁਹਾਡੀ ਚੋਇਸ ਹੈਗੀ, ਜਿਸ ਤਰ੍ਹਾਂ ਦਾ ਵਰਕ ਤੁਹਾਨੂੰ ਵਧੀਆ ਲੱਗਦਾ ਤੁਸੀਂ ਬਾਟਮ ਦੇ ਉੱਪਰ ਬਣਵਾ ਸਕਦੇ ਹੋ। ਤੇ ਦੁਪੱਟਾ ਜਿਹੜਾ ਇਹਦੇ ਨਾਲ ਆਪਾਂ ਨੇ ਫੁੱਲ ਪਿਓਰ ਵਾਲਾ ਰੱਖਿਆ ਹੋਇਆ, ਠੀਕ ਹੈ ਜੀ। ਤੇ ਬਾਕੀ ਜਿਹੜਾ ਫੁੱਲ ਪਿਓਰ ਦੀ ਕੁਆਲਿਟੀ ਹੈ, ਇਹ ਵੀ ਬਹੁਤ ਸੋਹਣੀ ਹੈ। ਇਹ ਆਪਾਂ ਤੁਹਾਨੂੰ ਨਵ ਭਾਰਤ ਦਾ ਦੇਵਾਂਗੇ ਦੁਪੱਟਾ, ਠੀਕ ਹੈ ਜੀ। ਬਹੁਤ ਸੋਹਣਾ ਦੁਪੱਟਾ ਆਪਾਂ ਰੈਡੀ ਕੀਤਾ ਹੋਇਆ। ਇਸ ਤਰ੍ਹਾਂ ਸੈਂਟਰ ਦੇ ਵਿੱਚ ਬੇਸ ਕਲਰ ਰੱਖਿਆ ਹੋਇਆ ਤੇ ਫੋਰ ਸਾਈਡ ਟਾਈ ਡਾਈ ਕੀਤਾ ਹੋਇਆ। ਬਹੁਤ ਸੋਹਣਾ ਦੁਪੱਟਾ ਆਪਣਾ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਤੇ ਦੁਪੱਟੇ ਨੂੰ ਆਪਾਂ ਲੈਸ ਨਹੀਂ ਲਾਈ ਤਾਂ ਆਪਾਂ ਪੀਕੋ ਕੀਤੀ ਹੋਈ ਹੈ, ਠੀਕ ਹੈ ਜੀ। ਤੁਸੀਂ ਜਿਸ ਤਰ੍ਹਾਂ ਕਰਵਾਉਣਾ, ਲੈਸ ਲਗਾਉਣੀ ਹੈ ਜਾਂ ਪੀਕੋ ਕਰਵਾਉਣੀ ਹੈ ਜਾਂ ਵਿਦਆਊਟ ਪੀਕੋ ਤੋਂ ਭੇਜਣਾ, ਕਈ ਵਾਰ ਕਈ ਭੈਣਾਂ ਮੇਰੀਆਂ ਆਪ ਲੈਸ ਲਗਵਾ ਲੈਂਦੀਆਂ ਨੇ, ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ, ਠੀਕ ਹੈ ਜੀ। ਆਪਾਂ ਉਸੇ ਤਰ੍ਹਾਂ ਹੀ ਤੁਹਾਨੂੰ ਦੁਪੱਟਾ ਰੈਡੀ ਕਰਕੇ ਦੇਵਾਂਗੇ। ਸਟਿਚਿੰਗ ਕਰਾਉਣੀ ਜਾਂ ਨਹੀਂ ਕਰਾਉਣੀ, ਇਹ ਤੁਹਾਡੀ ਆਪਣੀ ਇੱਛਾ ਹੈ। ਲਓ ਜੀ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਬਾਕੀ ਸੂਟ ਦਾ ਕਲਰ ਵੀ ਬਹੁਤ ਸੋਹਣਾ ਗਾ, ਬਹੁਤ ਪਿਆਰਾ। ਆਪਣੇ ਕੋਲ ਹੈਗੇ ਆ ਕਲਰ, ਠੀਕ ਹੈ। ਕਾਟਨ ਦੇ ਵਿੱਚ ਤੁਸੀਂ ਸਾਨੂੰ ਆਰਡਰ ਹੈ ਜਿਹੜਾ ਉਹ ਦੇ ਸਕਦੇ ਹੋ। ਲਓ ਜੀ, ਅਗਲਾ ਸੂਟ ਦਿਖਾਉਣੇ ਆਪਾਂ ਤੁਹਾਨੂੰ, ਉਹ ਆਪਣਾ ਪ੍ਰਿੰਟਡ ਸੂਟ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਲਓ ਜੀ, ਪਿਸਤਾ ਕਲਰ ਹੈ। ਇਹ ਵਾਲਾ ਸਟੱਫ ਆਪਣਾ ਕਾਟਨ ਦਾ ਸਟੱਫ ਹੈ, ਟਿਸਟਾ ਬ੍ਰਾਂਡ ਦਾ ਸਟੱਫ ਹੋਊਗਾ ਇਹ। ਤੇ ਆਪਾਂ ਨੇ ਵੀਡੀਓ ਪਾਈ ਹੋਈ ਹੈਗੀ ਪ੍ਰਿੰਟਡ ਸੂਟਾਂ ਦੀ, ਤੇ ਤੁਸੀਂ ਸਾਡੀ ਵੀਡੀਓ ਦੇਖ ਸਕਦੇ ਹੋ, ਠੀਕ ਆ। ਉਹਦੇ ਉੱਪਰ ਸਾਨੂੰ ਆਰਡਰ ਦੇ ਸਕਦੇ ਹੋ। ਆਪਣੇ ਕੋਲ ਕੁਝ ਪ੍ਰਿੰਟਡ ਕਲਰ ਹੈਗੇ ਆ। ਤੇ ਜਿਹੜਾ ਇਹ ਵਾਲਾ ਸਟੱਫ ਹੈ, ਤੁਸੀਂ ਬਿਨਾਂ ਲਾਈਨਿੰਗ ਸਟਿਚ ਕਰ ਸਕਦੇ ਹੋ। ਇਹਦੇ ਨੀਚੇ ਆਪਾਂ ਲਾਈਨਿੰਗ ਨਹੀਂ ਲਾਈ ਹੋਈ। ਇਸ ਤਰ੍ਹਾਂ ਦਾ ਪ੍ਰਿੰਟ ਹੈ ਇਹਦੇ ਵਿੱਚ ਤੇ ਇਹ ਆਪਾਂ ਸਟਿਚ ਕੀਤਾ ਹੈ। ਇਸ ਤਰ੍ਹਾਂ ਇਹਨੂੰ ਪਾਈਪਿੰਗ ਦਿੱਤੀ ਹੋਈ ਹੈ ਤੇ ਇਸ ਤਰ੍ਹਾਂ ਆਪਾਂ ਇਹਦਾ ਨੈਕ ਹੈ ਜਿਹੜਾ ਉਹ ਬਣਾਇਆ ਹੋਇਆ, ਠੀਕ ਹੈ। ਤੁਸੀਂ ਕਿਸ ਤਰ੍ਹਾਂ ਦਾ ਨੈਕ ਬਣਾਉਣਾ ਚਾਹੁੰਦੇ ਹੋ, ਸਾਨੂੰ ਦੱਸ ਸਕਦੇ ਹੋ। ਬਾਕੀ ਤੁਸੀਂ ਸਾਡੀ ਕੰਮ ਵੀ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਸਟਿਚਿੰਗ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਕੰਮ ਕੀਤਾ ਹੋਇਆ। ਸਟਿਚਿੰਗ ਵੀ ਆਪਣੀ ਬਹੁਤ ਸੋਹਣੀ ਕੀਤੀ ਹੋਈ ਹੈ। ਨੈਕ ਦਾ ਡਿਜ਼ਾਈਨ ਤੁਹਾਡੀ ਇੱਛਾ ਕਿਸ ਤਰ੍ਹਾਂ ਦਾ ਤੁਸੀਂ ਬਣਾਉਣਾ ਚਾਹੁੰਦੇ ਹੋ। ਤੇ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆਗਾ। ਇਹਦੇ ਵਿੱਚ ਆਪਣੇ ਕੋਲ ਇੱਕ ਕਲਰ ਹੋਰ ਹੈਗਾ। ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਜੇ ਇਸ ਤਰ੍ਹਾਂ ਦੇ ਲਾਈਟ ਸ਼ੇਡ ਆਪਣੀ ਮੰਮੀਆਂ ਵਾਸਤੇ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਠੀਕ ਹੈ। ਇਹ ਤੁਸੀਂ ਬਿਨਾਂ ਲਾਈਨਿੰਗ ਸਟਿਚ ਕਰ ਸਕਦੇ ਹੋ। ਤੇ ਬਾਟਮ ਵੀ ਸਿੰਪਲ ਆ, ਕੋਈ ਕੁਝ ਵੀ ਨਹੀਂ ਬਾਟਮ ਦੇ ਉੱਪਰ ਕਰਿਆ ਹੋਇਆ। ਜੇ ਤੁਸੀਂ ਇਸ ਤਰ੍ਹਾਂ ਦੇ ਸੂਟ ਉੱਪਰ ਵਰਕ ਕਰਾਉਣਾ ਚਾਹੁੰਦੇ ਹੋ ਪ੍ਰਿੰਟਡ ਦੇ ਉੱਪਰ, ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਠੀਕ ਹੈ। ਤੇ ਇਸ ਤਰ੍ਹਾਂ ਸਿੰਪਲ ਰੱਖਣਾ ਚਾਹੁੰਦੇ ਹੋ ਤਾਂ ਸਿੰਪਲ ਰੱਖ ਸਕਦੇ ਹੋ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਨੇ ਹਾਫ ਪਿਓਰ ਦਾ ਲਾਇਆ ਹੋਇਆ, ਸਿੰਗਲ ਕਲਰ ਡਾਈ ਕੀਤਾ ਹੋਇਆ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆਗਾ। ਬਾਕੀ ਤੁਹਾਡੀ ਚੋਇਸ ਆ, ਤੁਸੀਂ ਕਿਸ ਤਰ੍ਹਾਂ ਦੇ ਪਸੰਦ ਕਰਦੇ ਹੋ, ਉਸ ਤਰ੍ਹਾਂ ਦੇ ਤੁਸੀਂ ਸੂਟ ਆ ਜਿਹੜੇ ਸਾਤੋਂ ਰੈਡੀ ਕਰਵਾ ਸਕਦੇ ਹੋ। ਸਟਿਚ ਕਰਾਉਣੇ ਹੁੰਦੇ ਆ ਜਾਂ ਬਿਨਾਂ ਸਟਿਚ ਮੰਗਵਾਉਣੇ ਆ, ਇਹ ਤੁਹਾਡੀ ਇੱਛਾ ਹੈਗੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਲਾਈਕ ਵੀ ਕਰ ਦਿਆ ਕਰੋ ਤੇ ਸ਼ੇਅਰ ਵੀ ਵੱਧ ਤੋਂ ਵੱਧ ਜ਼ਰੂਰ ਕਰਿਆ ਕਰੋ, ਠੀਕ ਹੈ ਜੀ।